ਖਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਨੇ ਨਸ਼ੇ ਦੀ ਵਿਕਰੀ ਦੀ ਰੋਕਥਾਮ ਦੇ ਲਈ ਨਾਲ ਨਾਲ ਨਸ਼ੇੜੀਆਂ ਨੂੰ ਸੁਧਾਰਨ ਦੇ ਵੀ ਇੱਕ ਨਵਾਂ ਛਲਾਂਗਾ ਜੋ ਕਦਮ ਚੁੱਕਿਆ ਹੈ ਨਸ਼ੇੜੀਆਂ ਤੇ ਮਾਮਲਾ ਦਰਜ ਕਰਨ ਦੀ بجائے ਉਹਨਾਂ ਨੂੰ ਫੜ ਕੇ ਨਸ਼ਾ ਛਡਾਓ ਕੇਂਦਰ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ ਅਤੇ ਇਸ ਦੇ ਲਈ ਨਸ਼ੇ ਦੇ ਆਦੀ ਨੌਜਵਾਨਾਂ ਦੀ ਹੀ ਨਹੀਂ ਸਗੋਂ ਉਹਨਾਂ ਦੇ ਮਾਪੇ ਵੀ ਕਾਉਂਸਲਿੰਗ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਬੱਚੇ ਦੀ ਜ਼ਿੰਦਗੀ ਚਾਹੁੰਦੇ ਹਨ ਤਾਂ ਇਹਨਾਂ ਦਾ ਨਸ਼ਾ ਸ਼ਦੋਂ ਦੇ ਵਿੱਚ ਪੁਲਿਸ ਦਾ ਸਹਿਯੋਗ ਕਰਨ ਵੇਖੋ ਟੀਵੀ ਨਿਊਜ਼ ਇੰਡੀਆ 254 ਗਰਦਾਸਪੁਰ ਤੋਂ ਪੱਤਰਕਾਰ ਰਣਜੀਤ ਸਿੰਘ ਜਗਜੀਤ ਸਿੰਘ ਦੀ ਖਾਸ ਰਿਪੋਰਟ ਹਾਂਜੀ ਸਰ ਮੈਨੂੰ ਜੀ ਚਿੱਟੇ ਦੀ ਲਤ ਲੱਗੀ ਨਸ਼ਾ ਕਰਦੇ ਆਪਾਂ ਤੇ 5-6 ਸਾਲ ਹੋ ਗਿਆ ਸਰ ਨਸ਼ਾ ਕਰਦੇ ਆ ਇੱਕ ਦਿਨ ਐਸਐਚਓ ਸਾਹਿਬ ਜਾ ਰਹੇ ਸੀ ਤੇ ਅਸੀਂ ਆਪਣੇ ਏਰੀਕਸ਼ੇ ਚਲਾਈਦਾ ਸ਼ਹਿਰ ਗਰਦਾਸਪੁਰ ਚ ਤੇ ਸਾਨੂੰ ਕਰਦੇ ਆ ਦੇਖਿਆ ਐਸਐਚਓ ਸਾਹਿਬ ਨੇ ਤੇ ਸਾਨੂੰ ਖੜਿਆ ਤੇ ਘਰਾਂ ਦੇ ਘਰ ਖੜਿਆ ਸਾਡੇ ਤੇ ਤੁਹਾਡੇ ਵਿੱਚ ਇੱਕ ਗਲਤ ਕੰਮ ਕਰ ਰਿਹਾ ਹੈ ਦੱਸੋ ਕੀ ਕੀਤਾ ਜਾਏਗਾ ਉਹਨਾਂ ਨੇ ਸਾਡੇ ਘਰ ਜਾਂਦੇ ਸ਼ਾਂਤੀ ਨਾਲ ਕਿ ਇਹਨਾਂ ਦੇ ਨਸ਼ਾ ਸ਼ਦਗਤ ਸਾਡੇ ਘਰ ਜਾਂਦੇ ਸ਼ਾਂਤੀ ਦੇ ਨਾਲ ਸਾਨੂੰ ਇੱਥੇ ਲਿਆ ਕਿ ਨਸ਼ਾ ਤੁਹਾਡੇ ਸਦਾ ਜਾਏਗਾ ਬੱਚਿਆਂ ਦਾ ਤੇ ਤੁਹਾਡੇ ਬੱਚਿਆਂ ਨੂੰ ਵੀ ਜ਼ਿੰਦਗੀ ਮਿਲੇਗੀ ਤੇ ਸਾਡੇ ਘਰਦਿਆਂ ਨੇ ਦੇਖੋ ਸਹਿਮਤ ਹੋ ਕੇ ਕਿ ਸਾਡੇ ਬੱਚੇ ਨਸ਼ੇ ਸੁੱਧਰ ਜਾਣ ਐਸਐਚਓ ਸਾਹਿਬ ਨੇ ਮੌਕਾ ਦਿੱਤਾ ਨੂੰ ਜ਼ਿੰਦਗੀ ਸ਼ੁਰੂ ਕਰਨ ਦਾ ਜੀ ਬਹੁਤ ਵਧੀਆ ਚੱਲ ਐਸਐਚਓ ਸਾਹਿਬ ਨੇ ਇਹ ਸੈਂਟਰ ਬਹੁਤ ਵਧੀਆ ਇੱਥੇ ਕਈ ਬੰਦੇ ਨਸ਼ਾ ਛੱਡ ਸਕਦੇ ਨੇ ਅਸੀਂ ਹੋਰ ਵੀ ਆਪਣੇ ਮਿੱਤਰਾਂ ਨੂੰ ਪੀੜ ਕਰਦੇ ਜੇ ਵੀਰ ਖੜੇ ਆਂਗ ਦਿਲ ਦਿਲ ਚ ਫਸੇ ਨੇ ਉਹ ਵੀ ਇੱਥੇ ਆ ਕੇ ਤੇ ਆਪਣੀ ਜ਼ਿੰਦਗੀ ਨੂੰ ਸਹੀ ਕਰ ਸਕਦੇ ਠੀਕ ਹੈ ਜੀ ਐਸਐਸਪੀ ਐਸਐਚਓ ਸਾਹਿਬ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੰਨੀ ਵਧੀਆ ਬੋਲੀ ਬਾਣੀ ਉਹਨਾਂ ਦੀ ਤੇ ਇਹਨਾਂ ਵਧੀਆ ਤਰੀਕੇ ਨਾਲ ਬੰਦਿਆਂ ਨੂੰ ਫੜ ਕੇ ਲਿਆ ਦੇ ਕੇ ਕੀ ਗੱਲ ਕਰਦੇ ਆਣਾ ਨਾ ਕਿ ਤੁਹਾਨੂੰ ਨਾ ਕੋਈ ਕੁੱਟਮਾਰ ਨਹੀਂ ਕਰਦੇ ਬਿਲਕੁਲ ਸਹੀ ਤਰੀਕੇ ਨਾਲ ਇਲਾਜ ਕਰਵਾ ਰਹੇ ਨੇ ਸਾਨੂੰ ਖਾਣ ਪੀਣ ਨੂੰ ਸਭ ਕੁਝ ਮਿਲ ਰਿਹਾ ਇੱਥੇ ਇਸ ਚੀਜ਼ ਦੀ ਤੰਗੀ ਨਹੀਂ ਹੈਗੀ ਅੰਜੀ ਚਾਰ ਮੁੰਡੇ ਹੀ ਚਾਰ ਜਣੇ ਕਰਦੇ ਸੀ ਕਿੱਥੇ ਤੁਹਾਡੇ ਫੈਮਿਲੀਜ਼ ਦੇ ਨਾਲ ਗੱਲ ਕਰਕੇ ਆਏ ਨੇ ਤੇ ਅਸੀਂ ਹੁਣ ਸੋਚ ਲਿਆ ਕਿ ਅਸੀਂ ਨਸ਼ਾ ਛੱਡ ਗਏ ਨਾ ਹਰੇਕ ਘਰਦਿਆਂ ਦੇ ਨਾਲ ਨੂੰ ਸਹਿਮਤੀ ਹੈ ਐਸਐਚਓ ਸਾਹਿਬ ਦਾ ਵੀ ਧੰਨਵਾਦ ਕਰਦੇ ਆਂ ਫੇਰ ਕਰੀ ਕੀ ਹਾਲ ਹੋਣਾ ਨੇ ਨਵੀਂ ਜ਼ਿੰਦਗੀ ਦੇਣ ਵਾਸਤੇ ਇੱਥੇ ਐਸਾ ਇਹ ਹੁੰਦਾ ਹੈ ਸੈਂਟਰ 'ਚ ਗਾਥੀ ਹਾਂ ਮਾਜੂਬ ਐਸਐਸਪੀ ਸਾਹਿਬ ਦਾ ਇਸਤਰਾ ਗੁਰਬੀਰ ਸਿੰਘ ਐਸਐਚਓ ਇਨਸਪੈਕਟਰ ਜਿਹੜੇ ਇੱਥੇ ਲੱਗੇ ਰਹੇ ਪੁਲਿਸ ਸਟੇਸ਼ਨ ਸਿਟੀ ਗਵਾਸੁਰ ਉਹ ਗਾਇਬ ਗਏ ਅੱਜ ਪੰਜ ਛੇ ਦਿਨ ਪਹਿਲਾਂ ਵੀ ਉਹ ਲੈ ਆਏ ਸੀ ਪੰਜ ਪੰਜ ਮੁੰਡੇ ਅੱਜ ਵੀ ਛੇ ਮੁੰਡੇ ਲੈ ਕੇ ਆਏ ਨੇ ਇੱਥੇ ਜਿਹੜੇ ਕਿ ਨਸ਼ੇ ਦੇ ਦਲਦਲ ਵਿੱਚ ਫਸੇ ਸੀਗੇ ਉਹਨਾਂ ਦਾ ਦਸ਼ਰਥੇਦਾਨ ਵਾਸਤੇ ਬੜਾ ਸਲਾਗਤ ਜੋ ਕਦਮ ਹੈ ਇਹਨੂੰ ਸਾਰੀ ਸੋਸਾਇਟੀ ਅਪਰੀਸ਼ੀਏਟ ਕਰੇਗੀ ਭਈ ਇਹਨਾਂ ਨੇ ਬੱਚਿਆਂ ਨੂੰ ਜਿਹੜੇ ਦਲਦਲ ਵਿੱਚ ਫਸੇ ਹੋਏ ਉਹਨਾਂ ਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਅੱਗੇ ਪੁਲਿਸ ਕੀ ਕਰਦੀ ਸੀ ਕਿ ਐਂਡੀਪੀਐਸ ਐਕਟ ਅੱਗੇ ਕਰਦੀ ਸੀ ਇਹ ਉਹਨਾਂ ਦੇ ਚਲਾਨ ਕਰਦੀ ਸੀ ਕਿ ਉਹਨਾਂ ਨੂੰ ਅੰਦਰ ਭੇਜਦੀ ਉਹ ਸਭੋ ਜਿਆਦਾ ਬਦਮਾਸ਼ ਹੋ ਕੇ ਨਿਕਲਦੇ ਪਰ ਜਿਹੜੇ ਐਸਐਸਪੀ ਸਾਹਿਬ ਦੀ ਸੋਚ ਹੈ ਬੜੀ ਅੱਛੀ ਸੋਚ ਹੈ ਸਲਾਗਤ ਜੋ ਸੋਚ ਹੈ ਜਿਹੜੇ ਕਿ ਉਹਨਾਂ ਨੂੰ ਬੱਚਿਆਂ ਨੂੰ ਫੜ ਕੇ ਇਸ ਨਸ਼ਾ ਛਡਾਊ ਕੇਂਦਰ ਵਿੱਚ ਲਿਆ ਰਹੇ ਨੇ ਸਾਡੇ ਮਾਨਯੋਗ ਐਸਐਸਪੀ ਸ੍ਰੀ ਹਿਸ਼ਮਤ ਦੇ ਮੈਂ ਦੀ ਦਿਸ਼ਾ ਨਿਰਦੇਸ਼ਾਂ ਹੇਠ ਜੋ ਨਸ਼ਾ ਛਡਾਊ ਮਹਿੰਮ ਚੱਲ ਰਹੀ ਹੈ ਮਿਸ਼ਨ ਨਿਸ਼ਚੇ ਦੇ ਤਹਿਤ ਅਸੀਂ ਇੱਥੇ ਜਿਹੜੇ ਨੇ ਅਵੇਅਰਨੈਸ ਤੇ 6 ਜਿਹੜੇ ਨਸ਼ਾ ਕਰਦੇ ਸੀਗੇ ਬੱਚੇ ਉਹਨਾਂ ਨੂੰ ਦਾਖਲ ਕਰਾ ਚੁੱਕੇ ਆ ਤੇ ਜਿਸ ਕਰਕੇ ਉਹਨਾਂ ਨੂੰ ਇਸ ਨਸ਼ਾ ਛਡਾਇਆ ਜਾ ਕੇ ਜਾ ਸਕੇ ਤੇ ਉਹ ਆਪਣੀ ਜਿਹੜੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਨਸ਼ਾ ਛੱਡ ਕੇ ਕਰ ਸਕਣ ਜੀ ਕੁਛਤੇ ਇੱਕ ਵੀਡੀਓ ਵਾਇਰਲ ਹੋਈ ਸੀ ਉਸ ਦੇ ਰਿਗਾਰਡਿੰਗ ਕਰਾਇਆ ਸੀ ਤੇ ਕੋਸ਼ਿਸ਼ ਅਸੀਂ ਪਰਿਵਾਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮੋਟੀਵੇਟ ਕੀਤਾ ਵੀ ਜੇ ਤੁਸੀਂ ਇਹਨਾਂ ਨੂੰ ਨਸ਼ਾ ਛਡਾਓਗੇ ਤਾਂ ਹੀ ਇਹ ਇੱਕ ਜੀਵਨ ਚੰਗਾ ਬਤੀਤ ਕਰ ਸਕਣਗੇ ਤੇ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਨੂੰ ਪਾਲ ਸਕਣਗੇ ਉਹਨਾਂ ਨੂੰ ਮੋਟੀਵੇਟ ਕਰਕੇ ਤੇ ਉਹਨਾਂ ਨੂੰ ਨਾਲ ਲੈ ਕੇ ਤੇ ਪਿੰਡ ਦੀ ਪੰਚਾਇਤ ਦਾ ਸਹਿਯੋਗ ਲੈ ਕੇ ਉਹਨਾਂ ਨੂੰ ਇੱਥੇ ਦਾਖਲ ਕਰਾਇਆ ਗਿਆ ਤੇ ਸਾਡੇ ਜਿਹੜੇ ਰਮੇਸ਼ ਮਾ ਜਿੰਦੀ ਨੇ ਉਹਨਾਂ ਨੂੰ ਇੱਥੇ ਦਾਖਲ ਕਰਕੇ ਤੇ ਉਹਨਾਂ ਨੂੰ ਨਸ਼ਾ ਡੀ ਐਡਿਕਸ਼ਨ ਉਹਨਾਂ ਦੀ ਕਰਾ ਰਹੇ ਨੇ ਜੀ ਇਹ ਤਾਂ ਉਹਨੂੰ ਤਿਆਰ ਨਹੀਂ ਸੀ ਪਹਿਲਾਂ ਵੀ ਅਸੀਂ ਨਹੀਂ ਦਾਖਲ ਹੋਣਾ ਫਿਰ ਉਹਨਾਂ ਨੇ ਪ੍ਰਵਾਹ ਦੀ ਤੇ ਇਹਨਾਂ ਦੀ ਕਾਉਂਸਲਿੰਗ ਕੀਤੀ ਗਈ ਘਰ ਜਾ ਕੇ ਆਪਾਂ ਡੋਰ ਟੂ ਡੋਰ ਗਏ ਤਾਂ ਫਿਰ ਇਹਨਾਂ ਨੂੰ ਇੱਥੇ ਹੁਣ ਦਾਖਲ ਕਰਾਇਆ ਗਿਆ ਜੀ 6 ਬੱਚਿਆਂ ਨੂੰ ਕੁਝ ਤਾਂ ਤਾਂ ਜਿੱਦਾਂ ਹੀ ਕਰਦੇ ਉਹਦੇ ਟੱਪਾਂ ਨੇ ਜੀ ਇੱਕ ਜਿਹੜਾ ਵਾਸੀ ਉਹਦਾ ਫਾਦਰ ਖੇਤੀ ਕਰਦਾ ਸੀ ਜਿਹੜਾ ਰਤੋਵਾਲ ਦਾ ਮੁੰਡਾ ਜਿਹੜਾ ਤਾਂ ਉਹਨੂੰ ਵੀ ਇੱਥੇ ਦਾਖਲ ਕਰਾਇਆ ਗਿਆ ਇੱਥੇ ਜਿਹੜਾ ਇਹਨਾਂ ਦੀਆਂ ਜਿਹੜਾ ਖਰਚਾ ਜਿਹੜਾ ਫਿਰ ਉਹ ਸਾਰਾ ਜੀ ਇੱਥੇ ਅਲਰੇਡਿ ਕਰਾਸ ਲੋ ਕੀਤਾ ਜਾ ਰਿਹਾ ਜੀ ਵੇਖੋ ਜੀ ਮਾਪਿਆਂ ਨੂੰ ਅਸੀਂ اپੀਲ ਹੈ ਵੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਜਿਹਨਾਂ ਦੇ ਬੱਚੇ ਨਸ਼ਾ ਕਰਦੇ ਨੇ ਉਹਨਾ ਹਾਈਡ ਕਰਦੇ ਨੇ ਦੱਸਦੇ ਨੇ ਵੀ ਹਾਰੇ ਬੱਚੇ ਦਾ ਨਾ ਪਤਾ ਲੱਗੇ ਪਰ ਉਹ ਕੀ ਹੁੰਦਾ ਵੀ ਉਹ ਦਿਨੋ ਦਿਨ ਨਸ਼ਾ ਕਰਦਾ ਵੱਧਦਾ ਜਾਂਦਾ ਤੇ ਨਾਲ ਹੋਰ ਵੀ ਜਿਹੜੇ ਬੱਚੇ ਨੇ ਉਹਨਾਂ ਨੂੰ ਗਵਾਨੀ ਹੋ ਗਿਆ ਹੋਰ ਹੋ ਗਿਆ ਉਹ ਸਾਡੇ ਘਰ ਤੱਕ ਵੀ ਨਸ਼ਾ ਪਹੁੰਚ ਸਕਦਾ ਜੀ ਤੇ ਅਸੀਂ ਚਾਹੁੰਦੇ ਆ ਵੀ ਇਹ ਜਿਹੜੇ ਦੱਸਿਆ ਜਾਵੇ ਇਹਨਾਂ ਬਾਰੇ ਆ ਕੇ ਉਹਨਾਂ ਨੂੰ ਦਾਖਲ ਕਰਾਇਆ ਜਾਵੇ ਤਾਂ ਜੋ ਇਹ ਨਸ਼ੇ ਦੀ ਲਤ ਨੂੰ ਬੰਦ ਕੀਤਾ ਜਾ ਸਕੇ